ਹਾਂਜੀ, ਕੀ ਹੁਣ ਤੁਹਾਡੇ ਕੋਲ ਮੇਰੀ ਸਾਊਂਡ ਆ ਰਹੀ ਹੈ? ਜ਼ਿਆਦਾ ਉੱਚੀ ਤਾਂ ਨਹੀਂ ਹੈ? ਹਾਂਜੀ, ਪਲੀਜ਼ ਮੈਨੂੰ ਇੱਕ ਵਾਰੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਕੋਲ ਮੇਰੀ ਆਵਾਜ਼ ਆਣੀ ਸਟਾਰਟ ਹੋ ਗਈ ਹੈ। ਤੁਹਾਡੇ ਕੋਲ ਮੇਰੀ ਸਾਊਂਡ ਆ ਰਹੀ ਹੈ? ਓਕੇ, ਹੁਣ ਸਟਾਰਟ ਹੋ ਗਈ ਹੈ, ਰਾਈਟ? ਓਕੇ ਜੀ, ਠੀਕ ਹੈ ਪ੍ਰੀਤ ਜੀ, thank you so much. ਹਾਂਜੀ ਬੱਚਾ, ਮੈਂ ਤੁਹਾਨੂੰ ਗੱਲ ਕਰ ਰਹੀ ਸੀ ਇਸ ਚੈਨਲ ਦੇ ਉੱਪਰ ਪਹਿਲਾਂ ਮੈਂ ਤੁਹਾਨੂੰ ਦੋ ਕਲਾਸਿਸ ਪ੍ਰੋਵਾਈਡ ਕਰਦੀ ਸੀ, ਰਾਈਟ, ਵਨ ਵੀਕ ਬਿਫੋਰ, ਜਿਸ ਦੇ ਵਿੱਚ ਇੱਕ ਤੁਹਾਡੀ ਮੈਂ ਸਵਾ ਅੱਠ ਵਜੇ ਕਲਾਸ ਲੈਂਦੀ ਹੁੰਦੀ ਸੀ geography, history and political science the, right? ਤੇ ਦੂਸਰੀ ਕਲਾਸ ਸਾਡੀ ਇਹੀ ਸਵਾ ਨੌ ਵਜੇ ਵਾਲੀ ਹੁੰਦੀ ਸੀ, ਜਿਸ ਦੇ ਵਿੱਚ ਅਸੀਂ ਪੰਜਾਬੀ ਕਰਦੇ ਸੀ, ਹੈ ਨਾ? ਇਹ ਜਿਹੜੀ ਸਵਾ ਅੱਠ ਵਜੇ ਵਾਲੀ ਕਲਾਸ ਸੀ, ਮੈਂ ਕਾਫੀ ਟਾਈਮ ਇਹਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਐਂਡ ਟਰਾਈ ਕੀਤਾ ਦੇਖਣ ਦਾ ਕਿ ਸਟੂਡੈਂਟਸ ਉਹਦੇ ਵਿੱਚ ਇੰਟਰਸਟਿਡ ਹੈਗੇ ਵੀ ਆ ਜਾਂ ਨਹੀਂ। ਓਕੇ, ਪਰ ਮੈਨੂੰ ਐਂ ਲੱਗਿਆ ਕਿ ਉਹਦੇ ਵਿੱਚ ਨਾ ਓਨਾ ਇੰਟਰਸਟ ਸਟੂਡੈਂਟਸ ਨੂੰ ਹੈ ਨਹੀਂਗਾ, ਤਾਂ ਫਿਰ ਆਪਾਂ ਕਿਉਂ ਟਾਈਮ ਵੇਸਟ ਕਰਨਾ, ਹਨਾ, ਔਨ those students ਜਿਹੜੇ ਮੰਨ ਲਓ ਜ਼ਿਆਦਾ ਨਹੀਂ ਪੜ੍ਹਨਾ ਚਾਹੁੰਦੇ। ਇਸ ਕਰਕੇ ਫਿਲਹਾਲ ਤੁਹਾਡੀ ਉਹ ਸਵਾ ਅੱਠ ਵਜੇ ਵਾਲੀ ਕਲਾਸ ਜਿਹੜੀ ਆ, ਉਹ ਡਿਸਕੰਟੀਨਿਊ ਹੋ ਚੁੱਕੀ ਹੈ, ਰਾਈਟ?
ਜ਼ਰੂਰੀ ਆਪਾਂ ਫਿਰ history Punjab sorry history and political science ਪੜ੍ਹਾਉਣੀ ਆ, ਹੈ ਨਾ? ਤਾਂ ਫਿਰ ਮੈਂ ਡਿਸਾਈਡ ਕੀਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇੰਗਲਿਸ਼ ਦੀਆਂ ਕਲਾਸਿਸ ਸਟਾਰਟ ਕਰ ਦਾਂਗੇ। ਜਿੱਥੇ ਤੱਕ ਗੱਲ ਹੈ ਹਿਸਟਰੀ ਦੀ, ਜਦੋਂ ਵੀ ਤੁਹਾਡੇ ਐਸਐਸਟੀ ਦੇ ਲਈ MASTER CADRE ਦੀਆਂ ਜੋ ਵੀ ਬੈਚ ਆਊਗਾ, ਤੁਹਾਡੀ ਐਡ ਆ ਜੂਗੀ, ਉਸ ਤੋਂ ਬਾਅਦ ਮੈਂ ਉਹਨੂੰ ਸਟਾਰਟ ਕਰ ਲਾਂਗੀ, ਠੀਕ ਹੈ? ਹੁਣ ਮੈਨੂੰ ਲੱਗਦਾ ਹੈ ਕਿ ਵੇਸਟੇਜ ਆਫ ਟਾਈਮ ਹੈ, ਰਾਈਟ? ਹਰ ਕਿਸੇ ਦਾ ਟਾਈਮ ਬਹੁਤ ਪ੍ਰੀਸ਼ੀਅਸ ਹੁੰਦਾ ਹੈ, ਮੇਰਾ ਵੀ, ਤੁਹਾਡਾ ਵੀ, ਤਾਂ ਕਿਉਂ ਟਾਈਮ ਵੇਸਟ ਕਰਨਾ? ਆਲਰਾਈਟ, ਇਸ ਕਰਕੇ ਫਿਲਹਾਲ ਤੁਹਾਨੂੰ ਇੱਕ ਹੀ ਕਲਾਸ ਮਿਲਿਆ ਕਰੇਗੀ, ਜੋ ਕਿ ਸ਼ਾਮ ਨੂੰ ਸਵਾ ਨੌ ਵਜੇ ਹੋਇਆ ਕਰੂਗੀ ਔਰ ਇਹੀ ਵਾਲੀ ਪੰਜਾਬੀ ਦੀ ਕਲਾਸ ਹੋਊਗੀ। ਓਕੇ ਜੀ, ਠੀਕ ਹੈ, ਚਲੋ ਓਕੇ। ਤਾਂ ਫਿਰ ਇਸ ਚੈਨਲ ਦੇ ਉੱਪਰ ਤੁਹਾਨੂੰ ਸਵਾ ਨੌ ਵਜੇ ਮਿਲਦੇ ਨੇ ਜੀ ਪੰਜਾਬੀ ਦੇ ਨਾਲ ਰਿਲੇਟਡ ਐਮਸੀਕਿਊਜ਼ ਤੇ ਹਰ ਐਮਸੀਕਿਊ ਦੇ ਨਾਲ ਰਿਲੇਟਡ ਐਕਸਟਰਾ ਡਿਟੇਲ ਵੀ। ਓਕੇ, ਇਹ ਵਾਲੇ ਲੈਕਚਰ MASTER CADRE ਦੇ ਲਈ, LECTURER ਦੇ ਲਈ, ਯੂਜੀਸੀ ਦੇ ਲਈ, ਯੂਨੀਵਰਸਿਟੀਜ਼ ਦੇ ਐਗਜ਼ਾਮ ਦੇ ਲਈ, ਹਰ ਇੱਕ ਦੇ ਲਈ ਇੰਪੋਰਟੈਂਟ ਹੁੰਦਾ ਹੈ, ਰਾਈਟ? ਓਕੇ, ਹਾਂਜੀ ਬੱਚਾ। ਅਮ ਢੀਂਡਸਾ ਜੀ, ਮੈਨੂੰ ਥੋੜਾ ਜਿਹਾ ਡਿਟੇਲ ਦੇ ਵਿੱਚ ਕੁਐਸਚਨ ਕਰ ਸਕਦੇ ਹੋ, ਤੁਸੀਂ ਕੀ ਕਹਿ ਰਹੇ ਹੋ? ਆਲਰਾਈਟ, ਤਾਂ ਇਹ ਵਾਲੇ ਪੇਪਰਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ ਜਿਹਦੇ ਵਿੱਚ ਪੰਜਾਬੀ ਆਉਣੀ ਹੈ, ਤਾਂ ਤੁਸੀਂ ਇਸ ਚੈਨਲ ਦੇ ਉੱਪਰ ਮਿਲਣ ਵਾਲੀਆਂ ਵੀਡੀਓਜ਼ ਨੂੰ ਡੇਲੀ ਸਵਾ ਨੌ ਵਜੇ ਦੇਖ ਸਕਦੇ ਹੋ। ਤੇ ਜੇਕਰ ਤੁਸੀਂ ਪ੍ਰੋਪਰ ਸਿਲੇਬਸ ਦੇ ਅਕੋਰਡਿੰਗ ਪੂਰਾ ਸਿਲੇਬਸ ਕਵਰ ਕਰਨਾ ਚਾਹੁੰਦੇ ਹੋ ਐਂਡ ਉਸ ਦੇ ਵਿੱਚ ਟੈਸਟ ਵੀ ਲੈਣਾ ਚਾਹੁੰਦੇ ਹੋ, then ਪੀਡੀਐਫਸ ਵੀ ਲੈਣਾ ਚਾਹੁੰਦੇ ਹੋ, ਤਾਂ ਉਸ ਦੇ ਲਈ ਤੁਸੀਂ ਥਿਅਰੀ ਬੈਚ ਨੂੰ ਜੁਆਇਨ ਕਰ ਸਕਦੇ ਹੋ। MASTER CADRE, LECTURER, UGC, ਹਰ ਇੱਕ ਪੰਜਾਬੀ ਦੇ ਪੇਪਰ ਦੇ ਲਈ, ਹਿਸਟਰੀ ਦੇ ਪੇਪਰ ਲਈ, ਪੋਲੀਟੀਕਲ ਸਾਇੰਸ ਦੇ ਪੇਪਰ ਲਈ ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ ਹੈ, ਇਸ ਨੰਬਰ ਤੇ ਤੁਸੀਂ ਰਜਿਸਟਰ ਕਰ ਸਕਦੇ ਹੋ, ਰਾਈਟ? ਨੰਬਰ ਹੈ six two eight zero four nine two five six two, alright. And further update ਦੇ ਲਈ YouTube ਦੀਆਂ ਤੁਸੀਂ telegram group ਨੂੰ ਜੁਆਇਨ ਕਰ ਲੈਣਾ, ਕਿਉਂਕਿ telegram ਦੇ ਉੱਪਰ ਤੁਹਾਨੂੰ ਹਰ ਇੱਕ ਕਲਾਸ ਦਾ ਲਿੰਕ ਜ਼ਰੂਰ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ ਤੇ ਇਸ telegram ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਓਕੇ ਜੀ, ਠੀਕ ਹੈ, ਚਲੋ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ, ਜਿਸ ਦੇ ਵਿੱਚ ਅਸੀਂ ਬੜੀ ਹੀ ਇੰਪੋਰਟੈਂਟ ਵਾਲੇ ਐਮਸੀਕਿਊਜ਼ ਨੂੰ ਕਵਰ ਕਰ ਰਹੇ ਹਾਂ। ਠੀਕ ਹੈ ਜੀ, ਓਕੇ, ਚਲੋ ਦੇਖੋ ਫਿਰ ਮੌਕ ਟੈਸਟ ਨੰਬਰ ਸਾਡਾ ਅੱਜ ਰਹੇਗਾ ਸੋਲ੍ਹਵਾਂ।
ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ ਹਾਂ ਸ਼ੈਰਨ ਤੇ ਤੁਸੀਂ ਦੇਖ ਰਹੇ ਹੋ ERUDITION STUDIES ਦਾ ਅਫੀਸ਼ੀਅਲ ਚੈਨਲ।
ਓਕੇ, ਕਹਿਣ ਦਾ ਮਤਲਬ ਕਿ ਪੰਦਰਾਂ ਜਿਹੜੇ ਸਾਡੇ ਮੌਕ ਟੈਸਟ ਨੇ ਆਲਰੇਡੀ ਹੋ ਚੁੱਕੇ ਹੈ।
ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਗੁਰਮਤਿ ਕਾਵਿ ਦੇ ਵਿੱਚ
ਓਕੇ,
ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ MASTER CADRE ਦੋ ਹਜ਼ਾਰ ਬਾਈ ਦੇ ਲਈ ਤਿਆਰੀ ਕਰ ਰਹੇ ਹਾਂ ਔਰ ਜਿਸ ਦੇ ਵਿੱਚ ਆਧੁਨਿਕ ਕਾਵਿ ਸਾਡਾ ਸਾਰਾ ਹੀ ਪੂਰਾ ਹੋ ਚੁੱਕਿਆ ਹੈ ਤੇ ਗੁਰਮਤਿ ਕਾਵਿ ਦੇ ਵਿੱਚ ਅੱਜ ਅਸੀਂ ਸ਼੍ਰੀ ਗੁਰੂ ਅਮਰਦਾਸ ਜੀ ਨੂੰ।
ਹਾਂਜੀ ਢੀਂਡਸਾ ਜੀ, don't ਵਰੀ, ਐਮਸੀਕਿਊਜ਼ ਦੀ ਪਹਿਲਾਂ ਸੀਰੀਜ਼ ਕਾਫੀ ਲੰਬੀ ਜਾਊਗੀ, ਹਾਲੇ ਤਾਂ ਮੌਕ ਟੈਸਟ ਸੀਰੀਜ਼ ਕਾਫੀ ਲੰਬੀ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਤੇ ਪਹਿਲਾ ਹੀ ਕੁਐਸਚਨ ਤੁਹਾਨੂੰ ਥੋੜਾ ਜਿਹਾ ਲਾਈਕ ਕਨਫਿਊਜ਼ ਕਰਨ ਵਾਲਾ ਹੈ। ਓਕੇ, ਤਾਂ ਜਦੋਂ ਤੁਸੀਂ ਇਹ ਵਾਲਾ ਕੁਐਸਚਨ ਦੇਖਣਾ, ਪਹਿਲਾਂ ਚੰਗੀ ਤਰ੍ਹਾਂ ਦੇਖਣਾ ਇਹਦੀ ਵਰਡਿੰਗ ਕੀ ਹੈ, ਉਸ ਤੋਂ ਬਾਅਦ ਆਨਸਰ ਕਰਿਓ। ਡਬਲ ਆਵਾਜ਼ ਆ ਰਹੀ ਹੈ, ਇੱਕ ਮਿੰਟ ਰੁਕੋ। ਓਕੇ, ਇੱਕ ਸੈਕਿੰਡ ਰੁਕੋ। um ਵੇਟ ਅ ਮਿੰਟ, ਕੀ ਹੁਣ ਵੀ ਡਬਲ ਆ ਰਹੀ ਹੈ? ਕਿਉਂਕਿ ਮੈਂ ਚੈੱਕ ਕਰ ਰਹੀ ਹਾਂ ਮੇਰੇ ਮੋਬਾਈਲ ਤੇ ਤਾਂ ਵਨ ਟਾਈਮ ਹੀ ਆ ਰਹੀ ਹੈ ਸਾਊਂਡ। ਓਕੇ, ਠੀਕ ਹੈ, ਹੁਣ ਵਨ ਟਾਈਮ ਹੀ ਹੈ। ਹਾਂਜੀ, ਪੌਣ ਗੁਰੂ ਪਾਣੀ ਪਿਤਾ ਇਹ ਸ਼ਬਦ ਕਿਹਨਾਂ ਗੁਰੂ ਸਾਹਿਬਾਨ ਦਾ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਅਮਰਦਾਸ ਜੀ, ਰਾਮਦਾਸ ਜੀ। ਤਾਂ ਤੁਸੀਂ ਪਹਿਲੇ ਦਾ ਏ ਔਰ ਬੀ ਦੇਖੋ, ਦੋ ਆਨਸਰ ਆ ਗਏ ਨਾ। ਮੈਂ ਇਹੀ ਕਿਹਾ ਸੀਗਾ ਕਿ ਇਹ ਕਨਫਿਊਜ਼ਨ ਇਸ ਪੇਪਰ ਦੇ ਵਿੱਚ ਤੁਹਾਨੂੰ ਰਹੇਗੀ, ਇਸ ਕੁਐਸਚਨ 'ਚ ਪਾਰਟਿਕੂਲਰਲੀ। ਤਾਂ ਇਹ ਹੈ ਸ਼੍ਰੀ ਗੁਰੂ ਅੰਗਦ ਦੇਵ ਜੀ, ਯਾਨੀ ਕਿ ਜਿਨ੍ਹਾਂ ਨੇ ਵੀ ਬੀ ਆਨਸਰ ਕੀਤਾ ਉਹਨਾਂ ਦਾ ਆਨਸਰ ਠੀਕ ਹੈ। ਹੁਣ ਇੱਥੇ ਤੁਸੀਂ ਇੱਕ ਚੀਜ਼ ਸਮਝੋ, ਇੱਕ ਜਗ੍ਹਾ ਦੇ ਉੱਪਰ ਤੁਹਾਨੂੰ ਇਹ ਵਾਲੀ ਵਰਡਿੰਗ ਮਿਲਦੀ ਹੈ ਪਵਨ ਗੁਰੂ ਪਾਣੀ ਪਿਤਾ, ਠੀਕ ਹੈ। ਦੂਸਰੀ ਜਗ੍ਹਾ ਤੇ ਤੁਹਾਨੂੰ ਇਹ ਵਰਡਿੰਗ ਮਿਲਦੀ ਹੈ ਪੌਣ ਗੁਰੂ ਪਾਣੀ ਪਿਤਾ। ਫਰਕ ਕਿੱਥੇ ਹੈ? ਪਵਨ ਤੇ ਪੌਣ ਦੇ ਵਿੱਚ ਫਰਕ ਹੈ, ਠੀਕ ਹੈ ਜੀ। ਓਕੇ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਸ਼ਲੋਕ ਹੈ ਥੋੜਾ ਥੋੜਾ ਬਦਲ ਕੇ ਸਾਨੂੰ ਦੋਨਾਂ ਥਾਵਾਂ ਦੇ ਉੱਪਰ ਦਿਖਾਈ ਦੇ ਰਿਹਾ ਹੈ। ਜਿਹੜਾ ਤਾਂ ਅਸੀਂ ਪਵਨ ਦੀ ਗੱਲ ਕਰਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਇਹ ਆਏਗਾ ਜੀ ਪਹਿਲੇ ਗੁਰੂ ਸਾਹਿਬਾਨ ਯਾਨੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਬਦ। ਓਕੇ, ਜਦੋਂ ਇਹ ਪਵਨ ਪੌਣ ਦੇ ਵਿੱਚ ਆ ਜਾਊਗਾ ਤਾਂ ਇਹ ਬਣ ਜਾਂਦਾ ਹੈ ਦੂਸਰੇ ਗੁਰੂ ਸਾਹਿਬਾਨ ਯਾਨੀ ਕਿ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਸ਼ਬਦ। ਓਕੇ, ਸਿਰਫ ਫਰਕ ਊੜੇ ਤੇ ਵਾਵੇ ਦਾ ਹੈਗਾ ਆ, ਇਸ ਦੇ ਕਰਕੇ ਬੱਚੇ ਕਨਫਿਊਜ਼ ਹੋ ਜਾਂਦੇ ਨੇ, ਠੀਕ ਹੈ ਜੀ। ਤੇ ਜਦੋਂ ਅਸੀਂ ਦੇਖਦੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਬਦ, ਉਹਦੇ ਵਿੱਚ ਆਂਦਾ ਹੈ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ, ਠੀਕ ਹੈ। ਪਰ ਉੱਥੇ ਹੀ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸ਼ਬਦ ਦੇ ਵਿੱਚ ਤੁਹਾਨੂੰ ਦਿਵਸ ਦੀ ਜਗ੍ਹਾ ਦੇ ਉੱਪਰ ਦਿਨਸ ਦਿਖਾਈ ਦੇਗਾ, ਦਿਨਸ ਰਾਤ ਦੋਏ ਦਾਈ ਦਾਇਆ। ਤਾਂ ਐਦਾਂ ਦੋ ਛੋਟੀਆਂ-ਛੋਟੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚ ਕਨਫਿਊਜ਼ ਕਰਕੇ ਤੇ ਤੁਹਾਡੇ ਕੋਲ ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ। ਓਕੇ, ਤਾਂ ਜਦੋਂ ਅਸੀਂ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਇਸ ਸ਼ਬਦ ਦੀ ਗੱਲ ਕਰਦੇ ਹਾਂ ਤਾਂ ਇਹ ਕਿਹਦੇ ਵਿੱਚ ਆਊਗਾ? ਮਾਝ ਦੀ ਵਾਰ ਦੇ ਵਿੱਚ ਇਸ ਨੂੰ ਲਿਆ ਗਿਆ ਆ ਤੇ ਇਹਦੇ ਸਾਹਮਣੇ ਮਹੱਲਾ ਦੂਜਾ ਲਿਖਿਆ ਹੋਇਆ ਹੈ। ਤੇ ਤੁਹਾਨੂੰ ਪਤਾ ਹੈ ਮਹੱਲੇ ਦਾ ਮਤਲਬ ਕੀ ਹੁੰਦਾ ਹੈ? ਜਿਹੜੇ ਵੀ ਗੁਰੂ ਸਾਹਿਬਾਨ ਨੇ ਉਹ ਵਾਲੀ ਬਾਣੀ ਦੀ ਰਚਨਾ ਕੀਤੀ ਹੁੰਦੀ ਹੈ, ਉਹਨਾਂ ਦਾ ਨੰਬਰ ਲਿਖਿਆ ਹੁੰਦਾ ਹੈ, ਕਿੰਨਵੇਂ ਗੁਰੂ ਸਾਹਿਬਾਨ ਨੇ, ਰਾਈਟ? ਤਾਂ ਮਹੱਲਾ ਦੂਜਾ ਦਾ ਮਤਲਬ ਹੋ ਗਿਆ ਕਿ ਸ਼੍ਰੀ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਸ਼ਬਦ ਹੈ ਤੇ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਸੌ ਛਿਆਲੀ ਅੰਗ ਦੇ ਉੱਪਰ ਦਿੱਤਾ ਹੋਇਆ ਹੈ। ਓਕੇ ਜੀ, ਤਾਂ ਫਿਰ ਬਸ ਇੱਥੋਂ ਤੁਸੀਂ ਯਾਦ ਰੱਖ ਲੈਣਾ ਕਿ ਜਿੱਥੇ ਪਵਨ ਆਏਗਾ ਉਹਦੇ ਬਾਰੇ ਐਕਚੁਅਲੀ ਵੈਸੇ ਤਾਂ ਇੱਕ ਰਾਏ ਹੈਗੀ ਨਹੀਂ, ਪਰ ਫਿਰ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਮੰਨ ਲੈਂਦੇ ਨੇ। ਜਿੱਥੇ ਪੌਣ ਆਏਗਾ ਉੱਥੇ ਸ਼੍ਰੀ ਗੁਰੂ ਅੰਗਦ ਦੇਵ ਜੀ ਦੀਆਂ ਤੁਕਾਂ ਹੀ ਮੰਨੀਆਂ ਜਾਂਦੀਆਂ। ਠੀਕ ਹੈ ਜੀ, ਓਕੇ। ਵੈਸੇ ਤੁਸੀਂ ਗੁਰਬਾਣੀ ਦੇਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਐਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਤੁਕਾਂ ਆਉਂਦੀਆਂ ਜਿਹੜੀਆਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਹੈਗੀਆਂ ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਵੀ ਉਹਨਾਂ ਦੇ ਵਿੱਚ ਥੋੜੇ ਬਹੁਤ ਬਦਲਾਅ ਕਰਕੇ ਤੇ ਆਪਣੀ ਬਾਣੀ ਦੇ ਵਿੱਚ ਵਰਤੀਆਂ, ਤਾਂ ਜੋ ਜਿਹੜੇ ਅਰਥ ਨੇ ਹੋਰ ਵੀ ਜ਼ਿਆਦਾ ਸਪਸ਼ਟ ਹੋ ਜਾਣ। ਠੀਕ ਹੈ ਜੀ, ਓਕੇ। ਅੱਗੇ ਦੇਖੋ ਦੂਸਰਾ ਪ੍ਰਸ਼ਨ, ਜਪਜੀ ਸਾਹਿਬ ਦੀਆਂ ਕਿਹੜੀਆਂ ਪੌੜੀਆਂ ਯੋਗੀਆਂ ਦੇ ਨਾਲ ਸੰਬੰਧਿਤ ਹਨ? ਅਠਾਈ, ਅਠੱਤੀ, ਦੋਨੋਂ, ਛੱਬੀ ਅਤੇ ਸਾਰੇ। ਪ੍ਰਸ਼ਨ ਨੰਬਰ ਦੂਸਰੇ ਦੇ ਲਈ ਉੱਤਰ ਕਰਨਾ ਹੈ। ਜਪਜੀ ਸਾਹਿਬ ਦੀਆਂ ਉਹ ਵਾਲੀਆਂ ਪੌੜੀਆਂ ਜਿਹੜੀਆਂ ਕਿ ਯੋਗੀਆਂ ਦੇ ਨਾਲ ਸੰਬੰਧਿਤ ਹਨ। ਕੀ ਉੱਤਰ ਆਊਗਾ ਦੂਸਰੇ ਪ੍ਰਸ਼ਨ ਦੇ ਲਈ? ਹਾਂਜੀ, B and C ਦੋ ਆਨਸਰ ਆ ਰਹੇ ਨੇ। ਓਕੇ, ਆਫ ਕੋਰਸ ਬਿਲਕੁਲ ਸਹੀ ਕਿਹਾ। ਜਿੱਥੇ ਆਨਸਰ ਆਇਆ ਸੀ, ਯਾਨੀ ਕਿ ਇਹ ਦੋਨੋਂ ਦੇ ਦੋਨੋਂ ਪੌੜੀਆਂ, ਇਹ ਬਿਲਕੁਲ ਸਹੀ ਹੈਗਾ ਆ ਜੀ। ਤੇ ਆਪਾਂ ਵੈਸੇ ਜਪਜੀ ਸਾਹਿਬ ਦੇ ਬਾਰੇ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਡਿਟੇਲ ਕਰ ਚੁੱਕੇ ਹਾਂ। ਜਿੱਥੇ ਜਿੱਥੇ ਮੈਨੂੰ ਅੱਜ ਲੱਗੇਗਾ ਡਿਟੇਲ ਦੀ ਜ਼ਰੂਰਤ ਹੈ, ਮੈਂ ਤੁਹਾਨੂੰ ਆਪਣੇ ਆਪ ਦਿੰਦੀ ਜਾਊਂਗੀ। ਠੀਕ ਹੈ, ਓਕੇ। ਤੀਸਰਾ ਕੁਐਸਚਨ ਦੇਖੋ, ਜਪਜੀ ਸਾਹਿਬ ਦੀ ਕਿੰਨਵੀਂ ਪੌੜੀ ਹੈ ਜਿਹੜੀ ਬਗਦਾਦ ਦੇ ਮੁਸਲਮਾਨ ਪੀਰ ਦੇ ਨਾਲ ਸੰਬੰਧਿਤ ਹੈ? ਦੇਖੋ ਬੱਚਾ, ਵੈਸੇ ਮੈਂ ਤੁਹਾਨੂੰ ਡਿਟੇਲ ਵਾਲੇ ਕੁਐਸਚਨਸ ਆਲਰੇਡੀ ਕਰਵਾਤੇ ਜਦੋਂ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਹਿਲਾਂ ਵੀ ਦੋ ਚੈਪਟਰ ਕੀਤੇ ਨੇ, ਦੋ ਮੌਕ ਟੈਸਟ ਕੀਤੇ ਆ, ਰਾਈਟ? ਅੱਜ ਕੀ ਹੈ, ਜ਼ਿਆਦਾਤਰ ਫੈਕਟਸ ਦੇ ਉੱਪਰ ਸੰਬੰਧਿਤ ਹੈਗੇ ਨੇ ਮੌਕ ਟੈਸਟ, ਤਾਂ ਉਹ ਜ਼ਰੂਰ ਦੇਖ ਲੈਣਾ। ਠੀਕ ਹੈ ਜੀ। ਗਗਨ ਜੀ, ਐਕਚੁਅਲੀ ਮੇਰਾ ਲੈਪਟਾਪ ਤੁਹਾਨੂੰ ਪਤਾ ਹੀ ਹੋਊਗਾ, ਅਗਰ ਤੁਸੀਂ ਮੈਨੂੰ ਲਾਈਕ ਦੋ ਹਜ਼ਾਰ ਬਾਈ ਤੋਂ ਫੋਲੋ ਕਰ ਰਹੇ ਹੋ ਤਾਂ ਉਹ ਬਿਲਕੁਲ ਖਤਮ ਹੋ ਗਿਆ ਸੀਗਾ, ਇਸ ਕਰਕੇ ਲਾਈਕ ਸਾਰਾ ਡਾਟਾ ਚਲਾ ਗਿਆ ਸੀ ਐਂਡ ਇਹ ਸਾਰਾ ਕੁਝ ਹੁਣ ਨਿਊ ਦੇ ਵਿੱਚ ਆ ਰਿਹਾ। ਠੀਕ ਹੈ, ਹਮ ਹਾਂਜੀ। ਤੀਸਰੇ ਦਾ ਆਨਸਰ ਤੁਸੀਂ ਸੀ ਲਗਾ ਰਹੇ ਹੋ, ਪਰ ਇਸ ਦਾ ਉੱਤਰ ਕੀ ਆਊਗਾ? ਬਾਈਵੀਂ ਪੌੜੀ। ਠੀਕ ਹੈ, ਤਾਂ ਪਲੀਜ਼ ਇਹ ਚੰਗੀ ਤਰ੍ਹਾਂ ਯਾਦ ਰੱਖ ਲਿਓ, ਬਾਈਵੀਂ ਪੌੜੀ ਬੱਬੇ ਤੇ ਬਾਈਵੀਂ ਹੈ, ਬੱਬੇ ਤੇ ਹੀ ਬਗਦਾਦ ਹੈ। ਠੀਕ ਹੈ, ਤਾਂ ਬਗਦਾਦ ਦੇ ਮੁਸਲਮਾਨ ਪੀਰ ਦੇ ਨਾਲ ਸੰਬੰਧਿਤ ਹੈ। ਓਕੇ, ਅਗਲਾ ਪ੍ਰਸ਼ਨ ਦੇਖੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਸ ਬਾਣੀ ਦੇ ਵਿੱਚ ਬਾਣੀ ਦੇ ਰਚਨਹਾਰੇ ਦੇ ਬਾਰੇ ਕੋਈ ਵੀ ਸੰਕੇਤ ਦਿੱਤਾ ਹੀ ਨਹੀਂ ਹੋਇਆ? ਠੀਕ ਹੈ ਜੀ, ਚਲੋ ਦੱਸੋ, ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ। ਪ੍ਰਸ਼ਨ ਨੰਬਰ ਚੌਥੇ ਦੇ ਲਈ ਉੱਤਰ ਕਰਨਾ ਹੈ, ਕਿਹੜੀ ਬਾਣੀ ਵਿੱਚ ਰਚਨਹਾਰੇ ਦੇ ਬਾਰੇ ਵਿੱਚ ਕੋਈ ਵੀ ਜਾਣਕਾਰੀ ਨਹੀਂ ਮਿਲਦੀ? ਚੌਥੇ ਲਈ ਤੁਹਾਡਾ ਆਨਸਰ ਏ ਆ ਰਿਹਾ ਹੈ। ਚਲੋ ਦੇਖਦੇ ਹਾਂ ਫਿਰ ਇਸ ਦਾ ਉੱਤਰ ਕੀ ਹੋਏਗਾ। ਜਿਨ੍ਹਾਂ ਨੇ ਵੀ ਆਨਸਰ ਏ ਕੀਤਾ ਹੈ, ਮਤਲਬ ਜਪਜੀ ਸਾਹਿਬ, ਉਹਨਾਂ ਦਾ ਆਨਸਰ ਸਹੀ ਹੈ। ਆਪਾਂ ਪਹਿਲੇ ਕੁਐਸਚਨ ਦੇ ਵਿੱਚ ਹੁਣੇ-ਹੁਣੇ ਇੱਕ ਗੱਲ ਡਿਸਕਸ ਕੀਤੀ ਸੀਗੀ ਕਿ ਜਦੋਂ ਵੀ ਕੋਈ ਵੀ ਬਾਣੀ ਅਸੀਂ ਪੜ੍ਹਦੇ ਹਾਂ ਤਾਂ ਉਹਦੀ ਸਟਾਰਟਿੰਗ ਦੇ ਵਿੱਚ ਲਿਖਿਆ ਹੁੰਦਾ ਹੈ ਵੀ ਇਹ ਮਹੱਲਾ ਪਹਿਲਾ ਆ, ਦੂਜਾ ਹੈ, ਤੀਜਾ ਹੈ, ਹਨਾ? ਤਾਂ ਇਹ ਕਿਸ ਲਈ ਹੁੰਦਾ ਹੈ? ਜੇ ਮਹੱਲਾ ਪਹਿਲਾ ਹੈ ਤਾਂ ਪਹਿਲੇ ਗੁਰੂ ਸਾਹਿਬਾਨ ਦੀ ਹੈ, ਦੂਜਾ ਦੂਜੇ ਗੁਰੂ ਸਾਹਿਬਾਨ ਦੀ ਹੈ, ਐਦਾਂ ਕਰਕੇ ਦਸ ਗੁਰੂ ਸਾਹਿਬਾਨਾਂ ਬਾਰੇ ਲਿਖਿਆ ਹੁੰਦਾ ਹੈ, ਰਾਈਟ? ਜਿਵੇਂ ਕਿ ਮੈਨੂੰ ਤੁਸੀਂ ਸੁਖਮਨੀ ਸਾਹਿਬ ਬਾਰੇ ਦੱਸ ਸਕਦੇ ਹੋ ਕਿ ਸੁਖਮਨੀ ਸਾਹਿਬ ਜਿਹੜੀ ਬਾਣੀ ਹੈ ਇਹ ਕਿਹੜੇ ਗੁਰੂ ਸਾਹਿਬਾਨ ਦੀ ਹੈ? ਜਿਹੜਾ ਆਪਾਂ ਇੱਥੇ ਆਪਸ਼ਨ ਬੀ ਦੇਖ ਰਹੇ ਹਾਂ। ਐਂ ਕਰੋ, ਬੀ ਨਹੀਂ, ਤੁਸੀਂ ਇਹ ਤਿੰਨੋਂ ਆਪਸ਼ਨ ਦੇ ਵਿੱਚ ਗੁਰੂ ਸਾਹਿਬਾਨਾਂ ਬਾਰੇ ਮੈਨੂੰ ਦੱਸਣਾ ਕਿ ਕਿਹੜੇ-ਕਿਹੜੇ ਗੁਰੂ ਸਾਹਿਬ ਦੀ ਇਹ ਲਿਖੀ ਹੋਈ ਬਾਣੀ ਹੈ। ਪਰ ਜਦੋਂ ਤੁਸੀਂ ਜਪਜੀ ਸਾਹਿਬ ਦੀ ਗੱਲ ਕਰਦੇ ਹੋ, ਉਹਦੇ ਤੇ ਕਿਤੇ ਵੀ ਮਹੱਲਾ ਜਿਹੜਾ ਉਹ ਦਰਜ ਨਹੀਂ ਕੀਤਾ ਜਾਂਦਾ। ਇਸ ਦਾ ਮਤਲਬ ਕਿ ਇਹਦੇ ਵਿੱਚ ਤੁਹਾਨੂੰ ਰਚਨਹਾਰੇ ਦਾ ਸੰਕੇਤ ਨਹੀਂ ਮਿਲਦਾ। ਠੀਕ ਹੈ ਜੀ। ਤੇ ਜਿਹੜੇ ਭਾਈ ਗੁਰਦਾਸ ਜੀ ਹੈ, ਉਹਨਾਂ ਨੇ ਮੰਨਿਆ ਸੀਗਾ ਕਿ ਇਹ ਜਿਹੜੀ ਬਾਣੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਠੀਕ ਹੈ, ਓਕੇ। ਸੁਖਮਨੀ ਸਾਹਿਬ ਤੁਸੀਂ ਕਹਿ ਰਹੇ ਹੋ ਪੰਜਵੇਂ ਗੁਰੂ ਸਾਹਿਬਾਨ ਦੀ ਹੈ। ਪੰਜਵੇਂ ਗੁਰੂ ਸਾਹਿਬਾਨ ਯਾਨੀ ਕਿ ਹਾਂ, ਸ਼੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ। ਚੌਪਈ ਸਾਹਿਬ ਕਿੰਨਾ ਦੀ ਬਾਣੀ ਹੈ? ਐਗਜ਼ੈਕਟਲੀ, ਇਹ ਹੈਗੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਤੇ ਆਨੰਦ ਸਾਹਿਬ ਬਾਣੀ ਦੀ ਰਚਨਾ ਕਿਹਨੇ ਕੀਤੀ? ਸ਼ਾਬਾਸ਼, ਸ਼੍ਰੀ ਗੁਰੂ ਅਮਰਦਾਸ ਜੀ, ਹੈ ਨਾ? ਤੇ ਇਹਨਾਂ ਦੇ ਨਾਮ ਦੇ ਅੱਗੇ ਹਰ ਵਾਰ ਲਿਖਿਆ ਹੋਊਗਾ ਕਿ ਆ ਆ ਵਾਲੇ ਆ ਵਾਲੇ ਮਹੱਲੇ ਤੋਂ ਲਈ ਗਈ ਬਾਣੀ ਹੈ। ਠੀਕ ਹੈ। ਪਰ ਜਿੱਥੇ ਤੁਸੀਂ ਜਪਜੀ ਸਾਹਿਬ ਦੀ ਗੱਲ ਕਰੋਗੇ ਤਾਂ ਇਹਦੇ ਵਿੱਚ ਗੁਰੂ ਸਾਹਿਬ ਦੇ ਬਾਰੇ ਵਿੱਚ ਪਤਾ ਨਹੀਂ ਚੱਲਦਾ। ਤਾਂ ਇਹ ਦੇਖੋ ਕਿੰਨਾ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਹੈ, ਰਾਈਟ? ਤਾਂ ਪਲੀਜ਼ ਇਹਨੂੰ ਤੁਸੀਂ ਆਪਣੇ ਮਾਈਂਡ ਦੇ ਵਿੱਚ ਚੰਗੀ ਤਰ੍ਹਾਂ ਰੱਖਣਾ ਹੈ। ਓਕੇ ਜੀ, ਠੀਕ ਹੈ। ਅੱਗੇ ਦੇਖੋ, ਕੀ ਮੂਲ ਮੰਤਰ ਜਪਜੀ ਸਾਹਿਬ ਦਾ ਅੰਗ ਹੈ? ਹਾਂਜੀ, ਨਹੀਂ, ਜ਼ਿਆਦਾ ਵਿਦਵਾਨ ਨਹੀਂ ਮੰਨਦੇ। ਉੱਤਰ ਕਰਨਾ ਹੈ ਪ੍ਰਸ਼ਨ ਨੰਬਰ ਪੰਜਵੇਂ ਦੇ ਲਈ। ਦੱਸੋ ਜੀ।
ਪੰਜਵੇਂ ਪ੍ਰਸ਼ਨ ਦਾ ਕੀ ਆਨਸਰ ਆਏਗਾ? ਅੱਜ ਥੋੜੇ ਜਿਹੇ ਟ੍ਰਿਕੀ ਕੁਐਸਚਨਸ ਹੋਣਗੇ ਤੁਹਾਡੇ ਲਈ, ਠੀਕ ਹੈ? ਤਾਂ ਬਹੁਤ ਸੋਚ ਸਮਝ ਕੇ ਆਨਸਰ ਕਰਨਾ ਹੈ। ਇਹ ਉੱਤਰ ਲਗਾ ਰਹੇ ਹੋ ਜੀ, ਇਹ ਉੱਤਰ ਲਗਾ ਰਹੇ ਹੋ। ਦੇਖੋ ਇੱਥੇ ਕੀ ਆ ਰਿਹਾ। ਇਹ ਆਪਾਂ ਵਿਦਵਾਨਾਂ ਦੇ ਅਕੋਰਡਿੰਗ ਦੇਖ ਰਹੇ ਹਾਂ, ਠੀਕ ਹੈ? ਜ਼ਿਆਦਾ ਵਿਦਵਾਨ ਨਹੀਂ ਮੰਨਦੇ ਕਿ ਮੂਲ ਮੰਤਰ ਜਪਜੀ ਸਾਹਿਬ ਦਾ ਅੰਗ ਹੈ। ਮੂਲ ਮੰਤਰ ਨੂੰ ਤੁਹਾਨੂੰ ਪਤਾ ਹੈ ਕੀ ਮੰਨਿਆ ਜਾਂਦਾ ਆ? ਮੂਲ ਮੰਤਰ ਨੂੰ ਮੰਨਿਆ ਜਾਂਦਾ ਹੈ ਗੁਰਮਤਿ ਸਿਧਾਂਤ, ਠੀਕ ਹੈ ਜੀ? ਓਕੇ। ਤੇ ਇਹਨੂੰ ਗੁਰਮਤਿ ਸਿਧਾਂਤ ਨੂੰ ਸੁਤੰਤਰ ਮੰਨਿਆ ਜਾਂਦਾ ਹੈ, ਯਾਨੀ ਕਿ ਹਿੱਸਾ ਨਾ ਮੰਨ ਕੇ, ਅੰਗ ਨਾ ਮੰਨ ਕੇ ਸੁਤੰਤਰ ਮੰਨਿਆ ਜਾਂਦਾ ਹੈ। ਹੋਰ ਵੀ ਵੱਡੀਆਂ ਬਾਣੀਆਂ ਜਿਹੜੀਆਂ, ਉਹਨਾਂ ਤੋਂ ਪਹਿਲਾਂ ਮੂਲ ਮੰਤਰ ਆਂਦਾ ਹੈ, ਰਾਗਾਂ ਤੋਂ ਪਹਿਲਾਂ ਵੀ ਮੂਲ ਆਂਦਾ ਹੈ। ਇਸੇ ਕਰਕੇ ਇਹਨੂੰ ਕੀ ਮੰਨ ਲਿਆ ਜਾਂਦਾ ਆ? ਸੁਤੰਤਰ ਮੰਨ ਲਿਆ ਜਾਂਦਾ ਹੈ, ਠੀਕ ਹੈ? ਹੁਣ ਜਦੋਂ ਤੁਸੀਂ ਮੂਲ ਮੰਤਰ ਦੀ ਗੱਲ ਕਰਦੇ ਹੋ, ਉਹਦੇ ਵਿੱਚ ਨਿਰਭਉ ਤੇ ਨਿਰਵੈਰ, ਇਹਨਾਂ ਦੇ ਅਰਥ ਸਧਾਰਨ ਨਹੀਂ ਹੈਗੇ, ਓਕੇ? ਕਿਉਂਕਿ ਦੇਖੋ, ਜਦੋਂ ਵੀ ਅਸੀਂ ਸਧਾਰਨ ਮਤਲਬ ਦੀ ਗੱਲ ਕਰਾਂਗੇ ਇਹਨਾਂ ਦੀ, ਤਾਂ ਉਹਦਾ ਮਤਲਬ ਕੀ ਹੁੰਦਾ ਕਿ ਆਮ ਤੌਰ ਦੇ ਉੱਪਰ ਮਤਲਬ ਕਿ ਲੋਕ ਜਿਹੜੇ ਨਾ ਡਰ ਸਕਦੇ ਹੋਣ, ਹੈ ਨਾ? ਪਰ ਜੇ ਸਧਾਰਨ ਅਰਥ, ਜਿਵੇਂ ਕਿ ਸ਼ੇਰ ਕਹਿਣਾ ਆਪਾਂ, ਤਾਂ ਉਹਦਾ ਮਤਲਬ ਕੀ ਹੁੰਦਾ? ਸ਼ੇਰ ਜਾਨਵਰ ਹੁੰਦਾ ਨਾ? ਹਾਂ। ਪਰ ਜੇਕਰ ਤੁਸੀਂ ਉਹਦਾ ਅੱਬਿਆ ਮਤਲਬ ਲੈਣਾ, ਉਹ ਸਧਾਰਨ ਅਰਥ ਹੁੰਦੇ ਨੇ। ਜੇ ਸ਼ੇਰ ਕਿਸੇ ਬੰਦੇ ਨੂੰ ਕਹਿਣਾ ਹੋਵੇ, ਫੇਰ ਕੀ ਹੈ ਜੀ? ਫੇਰ ਹੁੰਦਾ ਅੱਬਿਆ ਮਤਲਬ ਸਧਾਰਨ ਨਹੀਂ ਹੁੰਦਾ, ਠੀਕ ਹੈ? ਇੱਕ ਹੁੰਦਾ ਆ ਸਧਾਰਨ ਅਰਥ ਕਿਸੇ ਚੀਜ਼ ਦਾ, ਇੱਕ ਹੁੰਦਾ ਕਿ ਉਹਨੂੰ ਤੁਸੀਂ ਆਮ ਲੈਂਗੁਏਜ ਤੋਂ ਅਲੱਗ ਜਾ ਕੇ ਯੂਜ਼ ਕਰ ਰਹੇ ਹੋ। ਜਿਵੇਂ ਕਿ ਅਗਰ ਮੈਂ ਸ਼ੇਰ ਬੋਲਾਂਗੀ ਸਧਾਰਨ ਅਰਥਾਂ ਵਿੱਚ, ਤਾਂ ਮੈਂ ਇੱਕ ਜਾਨਵਰ ਦੀ ਗੱਲ ਕਰ ਰਹੀ ਹਾਂ, ਰਾਈਟ? ਪਰ ਜਦੋਂ ਮੈਂ ਇਹਨੂੰ ਆਮ ਅਰਥਾਂ ਵਿੱਚ ਨਾ ਲੈਣਾ ਹੋਵੇ, ਮੈਂ ਇੱਕ ਐਦਾਂ ਦੇ ਇਨਸਾਨ ਦੀ ਗੱਲ ਕਰਨੀ ਹੋਵੇ ਜਿਹਦੇ 'ਚ ਤਾਕਤ ਬੜੀ ਹੈ, ਜਿਹੜਾ ਬਿਲਕੁਲ ਵੀ ਡਰਦਾ ਨਹੀਂ ਹੈ, ਤਾਂ ਆਪਾਂ ਉਸ ਇਨਸਾਨ ਨੂੰ ਵੀ ਕੀ ਬੋਲ ਦਿੰਦੇ ਆ? ਸ਼ੇਰ ਬੋਲ ਦਿੰਦੇ ਆ, ਰਾਈਟ? ਤਾਂ ਇਹਨਾਂ ਦੋਨਾਂ ਦੇ ਵਿੱਚ ਤੁਹਾਨੂੰ ਪਤਾ ਚੱਲਿਆ ਹੋਵੇਗਾ, ਪਹਿਲੀ ਐਗਜ਼ਾਮਪਲ ਦੇ ਵਿੱਚ ਉਹਦਾ ਮਤਲਬ ਕੀ ਹੈਗਾ? ਸਧਾਰਨ ਹੈ, ਪਰ ਦੂਸਰੇ ਵਿੱਚ ਸਧਾਰਨ ਨਹੀਂ ਹੈ, ਠੀਕ ਹੈ? ਇਹਨਾਂ ਦੋਨਾਂ ਨੂੰ ਧਿਆਨ ਵਿੱਚ ਰੱਖਿਓ। ਓਕੇ, ਛੇਵਾਂ ਦੇਖੋ, ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਵਿੱਚ ਤੁਕਾਂ ਦੀ ਗਿਣਤੀ ਕਿੰਨੀ ਹੈ? ਚਾਰ ਚਾਰ, ਪੰਜ ਪੰਜ, ਅੱਠ ਅੱਠ, ਦਸ ਦਸ। ਹਾਂਜੀ, ਸੁਖਮਨੀ ਸਾਹਿਬ ਦੇ ਬਾਰੇ ਦੇ ਵਿੱਚ ਇਸ ਕੁਐਸਚਨ ਦਾ ਆਨਸਰ ਕਰੋ, ਕੀ ਆਏਗਾ ਕੁਐਸਚਨ ਨੰਬਰ ਛੇ ਦੇ ਲਈ? ਯੈਸ ਪਲੀਜ਼। ਡੀ ਆਨਸਰ ਲਗਾ ਰਹੇ ਹੋ ਜੀ, ਦਸ ਦਸ। ਬਹੁਤ ਵਧੀਆ, ਬਿਲਕੁਲ ਠੀਕ ਹੈ। ਇਸ ਦਾ ਉੱਤਰ ਹੋਊਗਾ ਡੀ। ਹੁਣ ਸੁਖਮਨੀ ਸਾਹਿਬ ਕਿੰਨਾ ਦੀ ਬਾਣੀ ਹੈ? ਅਸੀਂ ਜਸਟ ਹੁਣੇ ਹੁਣੇ ਗੱਲ ਕੀਤੀ, ਪੰਜਵੇਂ ਪਾਤਸ਼ਾਹ ਯਾਨੀ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਇਹ ਬਾਣੀ ਹੈਗੀ ਹੈ, ਓਕੇ।
ਇਹਨੂੰ ਕਿਹੜੇ ਰਾਗ ਦੇ ਵਿੱਚ ਲਿਖਿਆ ਗਿਆ ਹੈ? ਗੌੜੀ ਰਾਗ ਦੇ ਵਿੱਚ ਇਹਨੂੰ ਲਿਖਿਆ ਗਿਆ ਆ। ਇਹਦੇ ਵਿੱਚ ਜਿਹੜੀਆਂ ਟੋਟਲ ਅਸ਼ਟਪਦੀਆਂ ਉਹ ਕਿੰਨੀਆਂ ਹੈਗੀਆਂ ਨੇ ਜੀ? ਚੌਵੀ ਅਸ਼ਟਪਦੀਆਂ, ਠੀਕ ਹੈ। ਹਰ ਇੱਕ ਅਸ਼ਟਪਦੀ ਦੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਕੀ ਮਿਲੇਗਾ ਜੀ? ਸ਼ਲੋਕ ਮਿਲੇਗਾ। ਓਕੇ, ਇਸ ਸ਼ਲੋਕ ਦੇ ਵਿੱਚ ਕੀ ਹੁੰਦਾ ਹੈ? ਉਸ ਅਸ਼ਟਪਦੀ ਦਾ ਸਾਰਾ ਦਾ ਸਾਰਾ ਜਿਹੜਾ ਸਾਰ ਹੈ ਉਹ ਪੇਸ਼ ਕੀਤਾ ਜਾਂਦਾ ਆ। ਓਕੇ, ਠੀਕ ਹੈ। ਹੁਣ ਵੈਸੇ ਤਾਂ ਅਸ਼ਟਪਦੀ ਦੇ ਵਿੱਚ ਪਹਿਲਾਂ ਬੰਦ ਨੇ, ਬੰਦ ਯਾਨੀ ਕਿ ਪਹਿਲਾਂ ਪੌੜੀਆਂ। ਪੌੜੀਆਂ ਕਿੰਨੀਆਂ ਕਿੰਨੀਆਂ ਨੇ ਜੀ? ਅੱਠ ਪੌੜੀਆਂ, ਠੀਕ ਹੈ, ਹਰ ਅਸ਼ਟਪਦੀ ਵਿੱਚ। ਤੇ ਆ ਜਿਹੜੀ ਪੌੜੀ ਹੈ ਇਹਦੇ ਵਿੱਚ ਅੱਗੇ ਚੱਲ ਕੇ ਦਸ ਦਸ ਤੁਕਾਂ ਨੂੰ ਸ਼ਾਮਲ ਕੀਤਾ ਗਿਆ ਹੈ, ਸਮਝ ਗਏ? ਤਾਂ ਜੇਕਰ ਤੁਹਾਡੇ ਕੋਲੋਂ ਪੌੜੀਆਂ ਪੁੱਛਿਆ ਜਾਏਗਾ ਅਸ਼ਟਪਦੀਆਂ 'ਚ ਤਾਂ ਤੁਹਾਡਾ ਆਨਸਰ ਅੱਠ ਹੋਊਗਾ, ਪਰ ਜੇਕਰ ਤੁਹਾਡੇ ਕੋਲੋਂ ਪੌੜੀਆਂ ਦੀ ਜਗ੍ਹਾ ਦੇ ਉੱਪਰ ਤੁਕਾਂ ਦੇ ਬਾਰੇ ਵਿੱਚ ਗੱਲ ਕੀਤੀ ਜਾਊਗੀ ਫਿਰ ਤੁਸੀਂ ਦਸ ਜਵਾਬ ਦੇਣਾ, ਠੀਕ ਹੈ। ਅੱਗੇ ਦਸ ਬਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਇਹ ਕਿਹੜੀ ਬਾਣੀ ਦੇ ਵਿੱਚੋਂ ਦੀ ਤੁਕਾਂ ਲਈਆਂ ਗਈਆਂ ਹਨ? ਜਪਜੀ ਸਾਹਿਬ ਜੀ, ਸੁਖਮਨੀ ਸਾਹਿਬ ਜੀ, ਆਨੰਦ ਸਾਹਿਬ ਜੀ, ਚੌਪਈ ਸਾਹਿਬ ਜੀ। ਦਸ ਬਸਤੂ ਲੈ ਪਾਛੇ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰਲੇ, ਤੋ ਮੋੜਾ ਕੋ ਕਹਾਂ ਕਰੇ। ਹਾਂਜੀ, ਸੁਖਮਨੀ ਸਾਹਿਬ, ਓਕੇ, ਬਿਲਕੁਲ ਸਹੀ ਕਿਹਾ, ਇਸ ਦਾ ਉੱਤਰ ਆਏਗਾ ਬੀ। ਵੈਸੇ ਸੁਖਮਨੀ ਸਾਹਿਬ ਦੇ ਵਿੱਚ ਇੱਕ ਤਾਂ ਆਹ ਵਾਲੀਆਂ ਤੁਕਾਂ ਜਿਹੜੀਆਂ ਤੁਹਾਡੇ ਪੇਪਰ ਦੇ ਵਿੱਚ ਪੁੱਛੀਆਂ ਜਾ ਸਕਦੀਆਂ, ਤੇ ਇੱਕ ਪ੍ਰਭ ਕੇ ਸਿਮਰਨ ਗਰਭ ਨ ਬਸੈ, ਪ੍ਰਭ ਕੇ ਸਿਮਰਨ ਦੂਖ ਨ ਜਮ ਨਸੈ, ਪ੍ਰਭ ਕੇ ਸਿਮਰਨ ਕਾਲ ਪਰਹਰੈ, ਪ੍ਰਭ ਕੇ ਸਿਮਰਨ ਦੁਸ਼ਮਣ ਟਰੈ, ਠੀਕ ਹੈ। ਇਹ ਵਾਲੀਆਂ ਤੁਕਾਂ ਜ਼ਿਆਦਾਤਰ ਪੁੱਛੀਆਂ ਜਾਂਦੀਆਂ, ਤਾਂ ਤੁਸੀਂ ਦੋਨੋਂ ਹੀ ਯਾਦ ਰੱਖਣੀ ਹੈ। ਕਈ ਵਾਰੀ ਤੁਹਾਡੇ ਕੋਲੋਂ ਬਾਣੀ ਪੁੱਛ ਲੈਣਗੇ ਕਿ ਕਿਹੜੀ ਬਾਣੀ ਦਾ ਅੰਗ ਨੇ, ਕਈ ਵਾਰੀ ਤੁਹਾਡੇ ਕੋਲ ਪੁੱਛ ਲੈਂਦੇ ਆ ਕਿ ਕਿਹੜੇ ਗੁਰੂ ਸਾਹਿਬ ਵੱਲੋਂ ਰਚੀ ਗਈ ਬਾਣੀ ਦੇ ਵਿੱਚੋਂ ਦੀਆਂ ਤੁਕਾਂ ਲਈਆਂ ਗਈਆਂ, ਤਾਂ ਫਿਰ ਤੁਸੀਂ ਸ਼੍ਰੀ ਗੁਰੂ ਅਰਜਨ ਦੇਵ ਜੀ ਜਵਾਬ ਦੇ ਦੇਣਾ, ਠੀਕ ਹੈ। ਅੱਗੇ ਆ ਗਿਆ ਸੁਖਮਨੀ ਸਾਹਿਬ ਦਾ ਕੇਂਦਰੀ ਭਾਵ ਦੱਸੋ। ਪ੍ਰਭ ਕੇ ਸਿਮਰਨ ਗਰਭ ਨਾ ਬਸੈ, ਪ੍ਰਭ ਕੇ ਸਿਮਰਨ ਦੂਖ ਜਮ ਨਸੈ, ਦਸ ਬਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ, ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਕਿਰਨ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਠਵੇਂ ਦਾ ਆਨਸਰ ਕਰੋ, ਕੀ ਆਏਗਾ? ਸੁਖਮਨੀ ਸਾਹਿਬ ਦਾ ਕੇਂਦਰੀ ਭਾਵ ਇਹਨਾਂ ਦੇ ਵਿੱਚੋਂ ਕਿਹੜੀਆਂ ਤੁਕਾਂ ਦੇ ਵਿੱਚ ਸ਼ਾਮਿਲ ਹੈ? ਓਕੇ, ਬਲਵਿੰਦਰ ਜੀ ਨੇ ਸੀ ਆਨਸਰ ਕੀਤਾ, ਬਿਲਕੁਲ ਸਹੀ ਹੈ। ਇਹ ਹੈ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਬਹੁਤ ਵਧੀਆ। ਇਸ ਤੋਂ ਬਾਅਦ ਅੱਗੇ ਕੀ ਆ ਜਾਂਦਾ ਹੈ ਜੀ? ਅੱਗੇ ਲਿਖਿਆ ਮਿਲਦਾ ਸਾਨੂੰ ਰਹਾਉ, ਠੀਕ ਹੈ।
ਦੇਖੋ, ਜਦੋਂ ਵੀ ਅਸੀਂ ਰਹਾਉ ਦੀ ਗੱਲ ਕਰਦੇ ਹਾਂ ਤਾਂ ਰਹਾਉ ਵਾਲੀਆਂ ਜਿਹੜੀਆਂ ਸਤਰਾਂ ਹੁੰਦੀਆਂ, ਅਸਲ ਦੇ ਵਿੱਚ ਉਹਦੇ ਵਿੱਚ ਹੀ ਤੁਹਾਨੂੰ ਉਸ ਬਾਣੀ ਦਾ ਕੇਂਦਰੀ ਭਾਵ ਮਿਲਦਾ ਆ। ਰਹਾਉ ਦਾ ਮਤਲਬ ਕੀ ਹੁੰਦਾ? ਰਹਾਉ ਦਾ ਮਤਲਬ ਹੁੰਦਾ ਹੈ ਰੁਕੋ, ਠੀਕ ਹੈ? ਯਾਨੀ ਕਿ ਜਿਹੜਾ ਵੀ ਪਰਸਨ ਉਸ ਬਾਣੀ ਦਾ ਪਾਠ ਕਰ ਰਿਹਾ ਹੈ, ਉਹਨੂੰ ਪੜ੍ਹ ਰਿਹਾ, ਉਹਨੂੰ ਗੁਰੂ ਸਾਹਿਬ ਵੱਲੋਂ ਕੀ ਕਿਹਾ ਜਾਂਦਾ ਹੈ ਕਿ ਤੁਸੀਂ ਇੱਥੇ ਰੁਕਣਾ ਹੈ ਤੇ ਫਿਰ ਤੁਸੀਂ ਗੱਲ ਨੂੰ ਸਮਝਣਾ ਹੈ, ਠੀਕ ਹੈ? ਤਾਂ ਇਸ ਕਰਕੇ ਰਹਾਉ ਦੀ ਤੁਕ ਜਿਹੜੀ ਆ ਉਹ ਲਗਾਈ ਜਾਂਦੀ ਹੈ। ਇਹਦਾ ਅਰਥ ਵੀ ਤੁਸੀਂ ਯਾਦ ਰੱਖ ਸਕਦੇ ਹੋ। ਅੱਗੇ ਨੌਵਾਂ ਪ੍ਰਸ਼ਨ ਦੇਖੋ, ਸੁਖਮਨੀ ਸਾਹਿਬ ਬਾਣੀ ਕਿਸ ਤਰ੍ਹਾਂ ਦੀ ਹੈ? ਰਾਗ ਰਹਿਤ, ਰਾਗਬੱਧ, ਕੋਈ ਨਹੀਂ, ਦੋਨੋਂ। ਪ੍ਰਸ਼ਨ ਨੰਬਰ ਨੌਵੇਂ ਦੇ ਲਈ ਉੱਤਰ ਕਰਨਾ ਹੈ, ਕੀ ਆਏਗਾ ਜੀ? ਹਾਂ, ਬਿਲਕੁਲ, ਥੋੜਾ ਜਿਹਾ ਰੁਕਣਾ, ਬਹੁਤ ਵਧੀਆ। ਹਾਂਜੀ, ਨੌਵੇਂ ਪ੍ਰਸ਼ਨ ਦਾ ਆਨਸਰ ਕਰੋ, ਕੀ ਆਏਗਾ? ਅੱਛਾ, ਰਾਗਬੱਧ ਬਾਣੀ ਹੈ ਜੀ, ਬਿਲਕੁਲ ਸਹੀ ਕਿਹਾ। ਇਹ ਕਿਹੜੀ ਬਾਣੀ ਆ ਜਾਏਗੀ? ਰਾਗਬੱਧ। ਜੇ ਆਪਾਂ ਜਪਜੀ ਸਾਹਿਬ ਇੱਥੇ ਲਿਖਿਆ ਹੁੰਦਾ ਤਾਂ ਉਹਨੂੰ ਆਪਾਂ ਕਹਿ ਦਾਂਗੇ ਕਿ ਉਹ ਰਾਗ ਰਹਿਤ ਬਾਣੀ ਹੈ, ਠੀਕ ਹੈ ਜੀ? ਓਕੇ, ਰਾਗਬੱਧ ਹੈ ਤਾਂ ਇਹਦਾ ਮਤਲਬ ਸਾਨੂੰ ਪਤਾ ਹੋਣਾ ਚਾਹੀਦਾ ਆ ਕਿ ਇਹ ਕਿਹੜੇ ਰਾਗ ਦੇ ਵਿੱਚ ਰਚੀ ਗਈ ਬਾਣੀ ਹੈ, ਤਾਂ ਇਹ ਹੈਗੀ ਹੈ ਜੀ ਗੌੜੀ ਰਾਗ ਦੇ ਵਿੱਚ, ਠੀਕ ਹੈ? ਦੋਨੋਂ ਚੀਜ਼ਾਂ ਯਾਦ ਰੱਖਣੀਆਂ। ਅੱਗੇ ਦਸਵਾਂ ਪ੍ਰਸ਼ਨ, ਗੌੜੀ ਰਾਗ ਕਦੋਂ ਗਾਇਆ ਜਾਂਦਾ ਹੈ? ਗਰਮੀ ਰੁੱਤ ਦੇ ਦੂਜੇ ਪਹਿਰ ਵਿੱਚ, ਸਰਦੀ ਰੁੱਤ ਦੇ ਤੀਜੇ ਪਹਿਰ ਵਿੱਚ, ਵਰਖਾ ਰੁੱਤ ਦੇ ਪਹਿਲੇ ਪਹਿਰ ਵਿੱਚ, ਪਤਝੜ ਰੁੱਤ ਦੇ ਚੌਥੇ ਪਹਿਰ ਵਿੱਚ। ਸਤਿ ਸ਼੍ਰੀ ਅਕਾਲ ਮਨਵੀਰ ਜੀ। ਹੂੰ, ਬਹੁਤ ਵਧੀਆ, ਬਹੁਤ ਵਧੀਆ, ਸਹੀ ਜਾ ਰਹੇ ਹੋ। ਦਸਵੇਂ ਦਾ ਆਨਸਰ ਕਰੋ ਫਿਰ, ਗੌੜੀ ਰਾਗ ਕਦੋਂ ਗਾਇਆ ਜਾਂਦਾ ਹੈ? ਕੁਐਸਚਨ ਦਾ ਨੰਬਰ ਜ਼ਰੂਰ ਪਾਣਾ, ਅਦਰਵਾਈਜ਼ ਕਨਫਿਊਜ਼ਨ ਰਹੇਗੀ ਨਾਈਨਥ ਐਂਡ ਟੈਂਥ ਵਿੱਚ। ਦਸਵੇਂ ਦਾ ਬੀ ਆਨਸਰ ਲਗਾ ਰਹੇ ਹੋ, ਬਿਲਕੁਲ ਸਹੀ ਕਿਹਾ। ਇਹ ਸਰਦੀ ਰੁੱਤ ਦੇ ਤੀਜੇ ਪਹਿਰ ਦੇ ਵਿੱਚ ਗਾਇਆ ਜਾਂਦਾ ਹੈ, ਠੀਕ ਹੈ ਜੀ? ਓਕੇ। ਵੈਸੇ ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗਾਂ ਦੀ ਗੱਲ ਕਰਦੇ ਹੋ, ਜੇਕਰ ਪੁੱਛਿਆ ਜਾਏ ਉਦੋਂ ਐਸ ਗੌੜੀ ਰਾਗ ਦਾ ਕਿੰਨਵਾਂ ਨੰਬਰ ਆਂਦਾ, ਤਾਂ ਇਹ ਜੀ ਤੀਜਾ ਰਾਗ ਹੈਗਾ, ਠੀਕ ਹੈ ਜੀ? ਸਮਝ ਆ ਗਿਆ? ਇਸ ਤੋਂ ਬਾਅਦ ਜੇਕਰ ਆਪਾਂ ਆਕਾਰ ਨੂੰ ਦੇਖੀਏ ਸੁਖਮਨੀ ਸਾਹਿਬ ਦੇ, ਤੇ ਤੁਹਾਡੇ ਕੋਲੋਂ ਪ੍ਰਸ਼ਨ ਆਏ ਕਿ ਕੱਲਾ ਇਹ ਦੱਸੋ ਕਿ ਆਕਾਰ ਦੇ ਪੱਖ ਤੋਂ ਸੁਖਮਨੀ ਸਾਹਿਬ ਜਿਹੜੀ ਹੈ ਕਿਸ ਤਰ੍ਹਾਂ ਦੀ ਰਚਨਾ ਹੈ, ਤਾਂ ਫਿਰ ਤੁਹਾਡਾ ਜਵਾਬ ਕੀ ਹੋਣਾ ਚਾਹੀਦਾ ਹੈ ਜੀ? ਇਹ ਮਹਾਕਾਵ ਹੈ, ਜੇ ਆਪਾਂ ਆਕਾਰ ਦੇ ਪੱਖ ਤੋਂ ਦੇਖੀਏ, ਠੀਕ ਹੈ? ਸੁਖਮਨੀ ਸਾਹਿਬ ਪ੍ਰਬੰਧ ਕਾਵ ਨਹੀਂ ਹੈ, ਇਹ ਵੀ ਨਾਲ ਦੇ ਨਾਲ ਧਿਆਨ ਰੱਖਿਓ। ਇਹ ਤਾਂ ਸਭ ਨੂੰ ਪਤਾ ਹੈ, ਚੌਵੀ ਸ਼ਲੋਕ ਤੇ ਚੌਵੀ ਅਸ਼ਟਪਦੀਆਂ ਜਿਹੜੀਆਂ ਉਹ ਸੁਖਮਨੀ ਸਾਹਿਬ ਦੇ ਵਿੱਚ ਆਉਂਦੀਆਂ ਹੈਗੀਆਂ।
ਠੀਕ ਹੈ ਜੀ, ਓਕੇ। ਤੇ ਤੁਹਾਨੂੰ ਪਤਾ ਹੈ ਇਹਦੇ ਵਿੱਚ ਦੋ ਤੁਕਾਂ ਰਹਾਉ ਦੀਆਂ ਅਲੱਗ ਤੋਂ ਦਿੱਤੀਆਂ ਹੋਈਆਂ ਨੇ, ਹਨਾ, ਜਿਹਦੇ ਵਿੱਚ ਆਪਾਂ ਨੂੰ ਗਹਿਰੇ ਅਰਥ ਕਹਿ ਲਓ ਜਾਂ ਕੇਂਦਰੀ ਭਾਵ ਕਹਿ ਲਓ, ਉਹ ਕਿਸੇ ਵੀ ਬਾਣੀ ਦਾ ਦਿੱਤਾ ਜਾਂਦਾ ਹੈ। ਠੀਕ ਹੈ ਜੀ, ਓਕੇ। ਤਾਂ ਇੱਥੇ ਆਪਾਂ ਕਰਦੇ ਹਾਂ ਅੱਜ ਦੀ ਕਲਾਸ ਨੂੰ ਖਤਮ। ਠੀਕ ਹੈ, ਕੱਲ ਆਪਾਂ ਸੇਮ ਟਾਈਮ ਤੇ ਯਾਨੀ ਕਿ ਸਵਾ ਨੌ ਵਜੇ ਮਿਲਾਂਗੇ ਐਂਡ ਪੰਜਾਬੀ ਦੇ ਹੀ ਅਗਲੇ ਮੌਕ ਟੈਸਟ ਦੇ ਨਾਲ। ਜਿਹੜੇ ਵੀ ਵਿਦਿਆਰਥੀ ਪਹਿਲੀ ਵਾਰੀ ਸੈਸ਼ਨ ਦੇਖ ਰਹੇ ਨੇ, ਉਹ ਅਗਰ ਪੰਜਾਬੀ ਦੀ ਤਿਆਰੀ ਕਰਦੇ ਪਏ ਆ ਤਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ, ਪਹਿਲੀ ਗੱਲ। ਦੂਸਰੀ ਗੱਲ, ਟੈਲੀਗ੍ਰਾਮ ਦਾ ਡਿਸਕ੍ਰਿਪਸ਼ਨ 'ਚ ਲਿੰਕ ਹੈਗਾ, ਉਹਨੂੰ ਜ਼ਰੂਰ ਦੇਖ ਲੈਣਾ, ਠੀਕ ਹੈ। ਤੇ ਜੇਕਰ ਤੁਸੀਂ ਪਿੱਛੇ ਵਾਲੇ ਹੋ ਚੁੱਕੇ ਪੰਦਰਾਂ ਮੌਕ ਟੈਸਟ ਨੂੰ ਦੇਖਣਾ ਚਾਹੁੰਦੇ ਹੋ ਤਾਂ ਉਸ ਦੇ ਲਈ ਤੁਸੀਂ ਮੌਕ ਟੈਸਟ ਵਾਲੀ ਇੱਕ ਪਲੇਲਿਸਟ ਬਣੀ ਹੋਈ ਹੈ, ਉਸ ਨੂੰ ਦੇਖ ਸਕਦੇ ਹੋ। ਠੀਕ ਹੈ ਜੀ, ਚਲੋ ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਕੱਲ ਸੇਮ ਟਾਈਮ ਤੇ। ਮੈਨੂੰ ਉਮੀਦ ਹੈ ਕਿ ਅੱਜ ਤੁਹਾਨੂੰ ਕੁਝ ਨਵੇਂ ਕੁਐਸਚਨਸ ਮਿਲੇ ਹੋਣਗੇ ਜਪਜੀ ਸਾਹਿਬ ਜੀ ਦੇ ਬਾਰੇ ਵਿੱਚ ਜਾਂ ਗੁਰਮਤਿ ਕਾਵਿ ਦੇ ਬਾਰੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ। ਠੀਕ ਹੈ, ਕੱਲ ਆਪਾਂ ਇਸ ਤੋਂ ਅੱਗੇ ਕੰਟੀਨਿਊ ਕਰਾਂਗੇ, ਹਾਲੇ ਗੁਰਮਤਿ ਕਾਵਿ ਹੀ ਚੱਲੇਗਾ ਕੁਝ ਦਿਨ ਦੇ ਲਈ, ਰਾਈਟ? ਓਕੇ, ਤਾਂ ਠੀਕ ਹੈ ਜੀ, ਹੁਣ ਅਸੀਂ ਮਿਲਾਂਗੇ ਕੱਲ ਸੇਮ ਟਾਈਮ ਤੇ ਸਵਾ ਨੌ ਵਜੇ। ਐਂਡ ਅਗਰ ਕਲਾਸ ਚੰਗੀ ਲੱਗੀ ਹੈ ਤਾਂ ਤੁਸੀਂ ਇਹਨੂੰ ਲਾਈਕ ਕਰ ਸਕਦੇ ਹੋ ਤੇ ਆਪਣੇ ਫਰੈਂਡਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਆਪਣੇ ਸਟੱਡੀ ਗਰੁੱਪਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਠੀਕ ਹੈ। But keep subscribing the channel so that ਕਿ ਆਪਣੀ ਜਿਹੜੀ ਰੀਚ ਹੈ ਉਹ ਥੋੜੀ ਜੀ ਵਧੇ। ਓਕੇ, ਚਲੋ, alright then, thank you so very much, good night everybody, take care, bye bye.